ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅੱਜ ਤੁਹਾਨੂੰ Sweden ਦਾ ਰੇਲਵੇ ਸਟੇਸ਼ਨ ਦਿਖਾਉਂਦੇ ਹਾਂ ਜੀ। ਇਹ Sweden ਦਾ ਸ਼ਹਿਰ ਹੈਗਾ ਜੀ ਸਟਾਕਹੋਲਮ, ਤੇ ਸਟਾਕਹੋਲਮ ਦਾ ਮੇਨ ਰੇਲਵੇ ਸਟੇਸ਼ਨ ਹੈਗਾ ਜੀ, ਸੈਂਟਰ ਸਟੇਸ਼ਨ ਨੂੰ ਬੋਲਦੇ ਵੇ। ਇਹਦੇ ਥੱਲਿਓਂ ਅੰਡਰਗਰਾਊਂਡ ਟ੍ਰੇਨ ਵੀ ਚੱਲਦੀ ਹੈ, ਜਿਹਨੂੰ ਆਪਾਂ ਮੈਟਰੋ ਕਹਿੰਦੇ ਹਾਂ। ਉਹਨੂੰ ਇਹ ਕਹਿੰਦੇ ਇੱਧਰ ਦੀ ਲੈਂਗੁਏਜ ਟੀ ਸੈਂਟਰਲ, ਤੇ ਮੈਟਰੋ ਨੂੰ ਕਹਿੰਦੇ ਟੁਨਲ ਬਾਨਾ। ਇਹ ਜਿਹੜੇ ਤਿੰਨ ਚਾਰ ਮੁਲਕ ਹੈਗੇ ਨਾ, ਜਿਵੇਂ Sweden ਹੋ ਗਿਆ, ਡੈਨਮਾਰਕ ਹੋ ਗਿਆ, Finland ਹੋ ਗਿਆ, ਨਾਰਵੇ ਹੋ ਗਿਆ, ਇਹ ਜਿਵੇਂ ਚਾਚੇ ਤਾਏ ਦੇ ਪੁੱਤਰ ਨਹੀਂ ਹੁੰਦੇ, ਭਰਾ ਭਰਾ, ਉਸ ਤਰ੍ਹਾਂ ਮਿਲਦੇ ਜੁਲਦੇ ਜੇ। ਅਤੇ ਜਿਹੜੀ ਨਾਰਵੇ ਦੀ ਅਤੇ Sweden ਦੀ ਲੈਂਗੁਏਜ ਨਾ Sweden ਦੀ, ਇਹ ਪੰਜਾਬੀ ਹਿੰਦੀ ਦਾ ਫਰਕ ਹੈਗਾ ਜੀ। ਅਤੇ ਜਿਹੜੀ ਡੈਨਮਾਰਕ ਦੀ ਬੋਲੀ ਹੈ, ਥੋੜ੍ਹਾ ਕੁ ਫਰਕ ਹੈਗਾ। ਅਤੇ Finland ਦੀ ਨਾ ਉਹ ਬੋਲੀ ਥੋੜ੍ਹੀ ਅਲੱਗ ਹੈਗੀ ਜੇ। ਉਹ ਜਿਵੇਂ ਕਹੀਏ ਨਾ ਮਤਰੇਆ ਪੁੱਤਰ ਜਿਹਾ ਹੁੰਦਾ, ਉਹ ਥੋੜ੍ਹੀ ਲੈਂਗੁਏਜ ਔਖੀ ਹੈਗੀ ਹੈ। ਲੇਕਿਨ Finland ਦੇ ਲੋਕ ਬਹੁਤ ਨਾਈਸ ਹੈਗੇ, ਬੜੇ ਅੱਛੇ, ਬੜੇ ਫਰੈਂਡਲੀ ਹੈਗੇ ਵੇ। ਹੈ ਤੇ ਸਾਰੇ ਹੀ ਇਹ ਅੱਛਾ ਮੁਲਕ ਹੈਗਾ, ਕੋਈ ਕ੍ਰਾਈਮ ਨਹੀਂ ਹੈਗਾ। ਮਤਲਬ ਇਹਨਾਂ ਨੇ ਛੋਟੀ ਕੰਟਰੀ ਦੇ ਹੋਣ ਦੇ ਬਾਵਜੂਦ ਬੜੀ ਡਿਵੈਲਪ ਕੀਤੀ ਹੈ, ਹਰ ਤਰ੍ਹਾਂ ਦੀ ਸਹੂਲਤਾਂ ਦਿੱਤੀਆਂ। ਜਿਹੜੇ ਇਹਨਾਂ ਦੇ ਬਾਸ਼ਿੰਦੇ, ਜਿਹੜੇ ਇਹਨਾਂ ਦੇ ਲੋਕ ਹੈਗੇ, ਜਿਹੜੀ ਇਹਨਾਂ ਦੀ ਪਾਪੂਲੇਸ਼ਨ ਹੈ, ਇਹਨਾਂ ਨੂੰ ਪੜ੍ਹਾਈ ਅੱਛੀ ਦਿੱਤੀ ਹੈ, ਬੈਨੀਫਿਟ ਬਹੁਤ ਦਿੰਦੇ ਵੇ, ਖਾਣਾ ਸਕੂਲ 'ਚ ਅੱਛਾ ਮਿਲਦਾ ਹੈ, ਕੋਈ ਤੁਹਾਨੂੰ ਫੀਸ ਨਹੀਂ ਦੇਣੀ ਪੈਂਦੀ ਬੱਚਿਆਂ ਨੂੰ। ਯੂਨੀਵਰਸਿਟੀ ਤੱਕ ਇੱਥੇ ਤੁਸੀਂ ਫਰੀ ਪੜ੍ਹਾਈ ਕਰ ਸਕਦੇ ਹੋ। ਇਹਨਾਂ ਦੀ ਮੇਨ ਜਿਹੜੀ ਲੈਂਗੁਏਜ ਉਹ ਹੈਗੀ ਸਵੀਡਿਸ਼, ਅਤੇ ਤਕਰੀਬਨ ਇੱਥੇ ਇੰਗਲਿਸ਼ ਵੀ ਹਰ ਕੋਈ ਜਾਣਦਾ ਹੈ। ਅਤੇ ਸਕੂਲ 'ਚ ਨਾ ਬੱਚੇ ਨੂੰ ਇੱਕ ਬੋਲੀ ਨਾਲ ਹੋਰ ਸਿੱਖਣੀ ਪੈਂਦੀ ਹੈ। ਸਪਾਨੀ ਸਿੱਖ ਲਓ, ਰਸ਼ੀਅਨ ਸਿੱਖ ਲਓ, ਜਰਮਨ ਸਿੱਖ ਲਓ, ਫਰੈਂਚ ਸਿੱਖ ਲਓ, ਇੰਗਲਿਸ਼ ਤੇ ਸਿੱਖਦੇ ਸਿੱਖਦੇ ਵੇ ਸਵੀਡਿਸ਼ ਸਿੱਖਦੇ ਸਿੱਖਦੇ ਵੇ ਨਾਲ ਇਹ ਪ੍ਰੈਫਰੈਂਸ ਦਿੰਦੇ ਵੀ ਤੁਸੀਂ ਅਗਰ ਮਦਰ ਲੈਂਗੁਏਜ ਵੀ ਸਿੱਖਣੀ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਇਸ ਸਕੂਲਾਂ ਵਿੱਚ ਬੱਚਿਆਂ ਨੂੰ ਇੰਤਜ਼ਾਮ ਕਰ ਦਿੰਦੇ ਵੇ। ਦੇਖ ਲਓ ਕਿੰਨਾ ਖਿਆਲ ਰੱਖਦੇ ਵੇ। ਅਸੀਂ ਪੰਜਾਬੀ ਹੋ ਕੇ ਵੀ ਕਹਿੰਦੇ ਹਾਂ ਬੱਚਿਆਂ ਨੂੰ ਅੰਗਰੇਜ਼ੀ ਬੋਲੋ, ਲੇਕਿਨ ਇਹ ਸੋਚਦੇ ਵੀ ਨਹੀਂ ਵੀ ਮਦਰ ਲੈਂਗੁਏਜ ਹਰ ਇੱਕ ਬੱਚੇ ਵਾਸਤੇ ਲਾਜ਼ਮੀ ਬੋਲਣੀ ਚਾਹੀਦੀ ਹੈ। ਇਹ ਸਟੋਕਹੋਮ ਦਾ ਜੀ ਸਿਟੀ ਸੈਂਟਰ ਹੈਗਾ ਜੀ, ਮੇਨ ਸਟਰੀਟ ਹੈਗੀ ਜੀ। ਇਹਦਾ ਨਾਂ ਹੈਗਾ ਜੀ ਦਰੋਤਨੀ ਗਾਤਨ। ਇਹ ਦਰੋਤਨੀ ਕਹਿੰਦੇ ਜੀ ਰਾਣੀ ਨੂੰ ਅਤੇ ਗਾਤਨ ਕਹਿੰਦੇ ਜੀ ਗਲੀ ਨੂੰ। ਯਾਨੀ ਕਿ ਹਰ ਵੱਡੇ ਸ਼ਹਿਰ ਵਿੱਚ ਜਿਹੜੀ ਮੇਨ ਸਟਰੀਟ ਹੋਏਗੀ ਨਾ, ਉਹਦਾ ਨਾਮ ਹੋਏਗਾ ਦਰੋਤਨੀ ਗਾਤਨ। ਜਿਵੇਂ ਆਪਾਂ ਇੰਗਲੈਂਡ 'ਚ ਹਾਈ ਸਟਰੀਟ ਕਹਿੰਦੇ ਹਾਂ, ਇਸ ਤਰ੍ਹਾਂ ਇਹਨਾਂ ਨੇ ਦਰੋਤਨੀ ਗਾਤਨ ਨਾਂ ਰੱਖਿਆ ਹੈ। ਅਤੇ ਫਿਰ ਥੋੜ੍ਹੇ ਆਦਮੀ ਈਜੀ ਹੋ ਜਾਂਦਾ, ਸਮਝ ਲੱਗਿਆ ਵੀ ਇਹ ਮੇਨ ਇਲਾਕਾ ਹੈਗਾ ਇਸ ਸ਼ਹਿਰ ਦਾ। Sweden ਦੇ ਵਿੱਚ ਸਵੀਡਿਸ਼ ਕਰੋਨ ਚੱਲਦੇ ਵੇ। ਇਹਨਾਂ ਨੇ ਯੂਰੋ ਐਕਸੈਪਟ ਨਹੀਂ ਕੀਤੇ, ਨਾ ਹੀ ਡੈਨਮਾਰਕ ਵਾਲਿਆਂ ਕੀਤੇ ਵੇ। ਇਹ ਯੂਰਪ ਯੂਨੀਅਨ ਦੇ ਮੈਂਬਰ ਤੇ ਜ਼ਰੂਰ ਬਣ ਗਏ ਵੇ, ਲੇਕਿਨ ਯੂਰਪ ਯੂਨੀਅਨ ਦਾ ਮੈਂਬਰ ਤੇ Finland ਵੀ ਹੈਗਾ, ਉੱਥੇ ਯੂਰੋ ਚੱਲਦਾ ਹੈਗਾ। ਇਹਨਾਂ ਦੀ ਆਪੋ ਆਪਣੀ ਸਮਝ ਹਰ ਕੰਟਰੀ ਦੀ, ਕਈਆਂ ਨੇ ਐਕਸੈਪਟ ਕਰ ਲਏ, ਕਈਆਂ ਨੇ ਨਹੀਂ ਕੀਤੇ। ਲੇਕਿਨ ਅੱਜ ਕੱਲ੍ਹ ਤੇ ਔਨਲਾਈਨ ਬੈਂਕ ਸਿਸਟਮ ਹੈਗਾ, ਇਸ ਕਰਕੇ ਕੋਈ ਪ੍ਰੋਬਲਮ ਨਹੀਂ ਹੁੰਦੀ। ਤੁਸੀਂ ਜਿਹੜੀ ਮਰਜ਼ੀ ਕਰੰਸੀ ਯੂਜ਼ ਕਰਦੇ ਹੋ, ਜਿਵੇਂ ਇੰਗਲੈਂਡ ਦਾ, ਤੁਹਾਡੇ ਕੋਲ ਅਗਰ ਬੈਂਕ ਦਾ ਕਾਰਡ ਹੈਗਾ ਤਾਂ ਉਹ ਆਟੋਮੈਟਿਕ ਤੁਸੀਂ ਇੱਥੇ ਕਨਵਰਟ ਹੋ ਜਾਂਦੇ ਵੀ। ਉਹ ਥੋੜ੍ਹਾ ਕੁ ਫਰਕ ਪੈਂਦਾ ਕਰੰਸੀ ਚੇਂਜ ਕਰਾਉਣ ਲੱਗਿਆਂ। ਪਹਿਲਾਂ ਬੜਾ ਚੱਕਰ ਹੁੰਦਾ ਸੀ, ਤੁਸੀਂ ਪੌਂਡਾਂ ਤੋਂ ਸਵੀਡਿਸ਼ ਕਰੋਨਰ ਖਰੀਦੋ ਜਾਂ ਪੌਂਡਾਂ ਤੋਂ ਡਾਲਰ ਲਓ ਜਾਂ ਯੂਰੋ ਲਓ। ਅੱਜ ਕੱਲ੍ਹ ਤਾਂ ਕੋਈ ਝਮੇਲਾ ਹੀ ਖਤਮ ਹੋ ਗਿਆ ਨਾ, ਜਿੱਥੋਂ ਮਰਜ਼ੀ ਤੁਸੀਂ ਬੈਂਕ 'ਚੋਂ ਪੈਸੇ ਕਢਾ ਸਕਦੇ ਹੋ। ਉਹ ਥੋੜ੍ਹਾ ਬਹੁਤ ਘੱਟ ਚਾਰਜ ਹੁੰਦਾ ਅਤੇ ਆਦਮੀ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ। ਤੁਸੀਂ ਬੱਸ ਦੀ ਟਿਕਟ ਲੈਣੀ ਹੈ, ਰੇਲ ਦੀ ਟਿਕਟ ਲੈਣੀ ਹੈ, ਜਹਾਜ਼ ਦੀ ਟਿਕਟ ਲੈਣੀ ਹੈ, ਸ਼ਿਪ ਦੀ ਟਿਕਟ ਲੈਣੀ ਹੈ, ਉਹ ਤੁਹਾਡੀ ਕਨਵਰਟ ਹੋ ਜਾਂਦੀ ਹੈ, ਜਿਹੜੀ ਮਰਜ਼ੀ ਕਰੰਸੀ ਤੁਸੀਂ ਲੈ ਸਕਦੇ ਹੋ, ਕਿਉਂਕਿ ਜ਼ਮਾਨਾ ਅੱਜ ਕੱਲ੍ਹ ਔਨਲਾਈਨ ਦਾ ਹੋ ਗਿਆ। ਇਹ ਦੁਨੀਆ 'ਚ ਤਕਰੀਬਨ ਚਾਰ ਪੰਜ ਮੁਲਕ ਹਰ ਵਾਰੀ ਟੌਪ 'ਚ ਆਉਂਦੇ ਵੇ, ਬੈਨੀਫਿਟ ਵਿੱਚ, ਕਲੀਨਿੰਗ ਵਿੱਚ, ਐਜੂਕੇਸ਼ਨ 'ਚ, ਯਾਨੀ ਕਿ ਸਿਹਤ ਦਾ ਵੀ ਖਿਆਲ ਰੱਖਦੇ ਵੇ, ਲੋਕਾਂ ਦਾ ਵੀ ਖਿਆਲ ਰੱਖਦੇ ਵੇ, ਕੋਈ ਕ੍ਰਾਈਮ ਦਰ ਨਹੀਂ ਹੈਗੀ। ਇਸ ਕਰਕੇ ਹਰ ਵਾਰੀ ਜਦੋਂ ਵੀ ਗੱਲਾਂ ਆਉਂਦੀਆਂ ਤੇ ਉਹ ਸਾਰੇ ਕਹਿੰਦੇ ਜੀ ਸਕੈਂਡੀਨੇਵੀ ਕੰਟਰੀ ਟੌਪ 'ਚ ਹੈਗੀ ਜੇ। ਅਤੇ ਜਿਹੜਾ Finland ਹੈ ਉਹ ਤਾਂ ਸੱਤਵੀਂ ਵਾਰੀ ਫਸਟ ਆਇਆ ਹੈਪੀਐਸਟ ਕੰਟਰੀ 'ਚ। ਅਤੇ ਜਿਹੜਾ ਸਵੀਡਿਸ਼ ਹੈ, ਇਹ ਤੁਸੀਂ ਕਿਸੇ ਨੂੰ ਪੁੱਛ ਲਓ, ਕਹਿੰਦੇ ਜੀ ਬੱਚਿਆਂ ਦਾ ਬਹੁਤ ਖਿਆਲ ਰੱਖਦੇ Sweden ਵਾਲੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤੇ ਪਲੀਜ਼ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much.